ਇੱਕ ਸਰਮਦ ਨਾਮ ਦਾ ਫਕੀਰ ਹੋਇਆ ਹੈ। ਸਰਮਦ ਆਪਣੇ ਮਾਤਾ-ਪਿਤਾ ਦੇ ਘਰ ਇਕਲੌਤਾ ਬੇਟਾ ਸੀ। ਅਮੀਰ ਹੋਣ ਕਰਕੇ ਇਸ ਦੇ ਮਾਤਾ-ਪਿਤਾ ਨੇ ਇਸ ਦਾ ਪਾਲਣ-ਪੋਸ਼ਣ ਬੜੀ ਚੰਗੀ ਤਰ੍ਹਾਂ ਕੀਤਾ। ਜਦ ਇਹ 19-20 ਸਾਲ ਦਾ ਹੋਇਆ ਤਾਂ ਇਸ ਦੇ ਮਾਤਾ-ਪਿਤਾ ਮਰ ਗਏ। ਸਰਮਦ ਦੀ ਸਾਧਾਂ ਫਕੀਰਾਂ ਨਾਲ ਬੜੀ ਸੰਗਤ ਸੀ। ਇਸ ਨੇ ਆਏ ਗਏ ਸਾਧ ਫਕੀਰ ਦੇ ਰਹਿਣ ਵਾਸਤੇ ਆਪਣੇ ਪੈਸੇ ਨਾਲ ਮਕਾਨ ਬਣਵਾਏ, ਮੰਜੇ ਬਿਸਤਰੇ ਅਤੇ ਰੋਟੀ ਪਾਣੀ ਦਾ ਪ੍ਰਬੰਧ ਵੀ ਕੀਤਾ। ਇਸ ਦੇ ਭਲੇ ਕੰਮਾਂ ਕਰਕੇ ਇਸ ਪਾਸ ਬਹੁਤ ਸਾਧ ਫਕੀਰ ਆਉਣ ਲੱਗ ਪਏ। ਇਹ ਹਰ ਇੱਕ ਪਾਸੋਂ ਖੁਦਾ ਦਾ ਰਸਤਾ ਪੁੱਛ ਕੇ ਉਸ ਉੱਤੇ ਚੱਲਣ ਦਾ ਯਤਨ ਕਰਦਾ ਰਹਿੰਦਾ। ਜਦ ਇਸ ਤਰ੍ਹਾਂ ਕੁਝ ਸਮਾਂ ਬੀਤ ਗਿਆ ਤਾਂ ਇੱਕ ਦਿਨ ਇੱਕ ਫਕੀਰ ਸ਼ਾਹ ਹੁਸੈਨ ਆ ਗਿਆ। ਸਰਮਦ ਨੇ ਇਹਨਾਂ ਦੀ ਵੀ ਚੰਗੀ ਤਰ੍ਹਾਂ ਸੇਵਾ ਕੀਤੀ। ਸ਼ਾਹ ਹੁਸੈਨ ਜੀ ਇਸ ਦੀ ਕਰਨੀ ਉੱਤੇ ਬਹੁਤ ਪ੍ਰਸੰਨ ਹੋਏ। ਯਥਾ ਨੇਮ ਜਦ ਸਰਮਦ ਨੇ ਸ਼ਾਹ ਹੁਸੈਨ ਤੋਂ ਉਸੇ ਹੀ ਤਰ੍ਹਾਂ ਖੁਦਾ ਦਾ ਰਸਤਾ ਪੁੱਛਿਆ ਤਾਂ ਇਸ ਨੂੰ ਪਰਖਣ ਵਾਸਤੇ ਸ਼ਾਹ ਹੁਸੈਨ ਨੇ ਕਿਹਾ, "ਪਹਿਲਾਂ ਸਾਡੇ ਵਾਸਤੇ ਇੱਕ ਚੰਗੀ ਜਿਹੀ ਜੁੱਤੀ ਲਿਆ, ਜਿਸ ਦੀ ਕੀਮਤ 5 ਰੁਪਈਏ ਤੋਂ ਘੱਟ ਨਾ ਹੋਵੇ।" ਹੁਕਮ ਮੰਨ ਕੇ ਸਰਮਦ 5 ਰੁਪਈਏ ਦੀ ਇੱਕ ਬਹੁਤ ਚੰਗੀ ਜੁੱਤੀ ਬਾਜ਼ਾਰ ਤੋਂ ਖਰੀਦ ਲਿਆਇਆ। ਸ਼ਾਹ ਹੁਸੈਨ ਨੇ ਜੁੱਤੀ ਪੈਰੀਂ ਪਾ ਕੇ ਆਖਿਆ, "ਸਰਮਦ, ਜੇ ਤੈਨੂੰ ਖੁਦਾ ਦੇ ਮਿਲਣ ਦਾ ਸ਼ੌਕ ਹੈ ਤਾਂ ਮੇਰੇ ਆਉਂਦਿਆਂ ਤੱਕ ਤੂੰ ਇੱਥੇ ਹੀ ਠਹਿਰ, ਮੈਂ ਤੈਨੂੰ ਆਣ ਕੇ ਰਸਤਾ ਦੱਸਾਂਗਾ।" ਇਹ ਆਖ ਕੇ ਜਦ ਸ਼ਾਹ ਹੁਸੈਨ ਚਲਿਆ ਗਿਆ ਤਾਂ ਸਰਮਦ ਉੱਥੇ ਹੀ ਖੜ੍ਹਾ ਹੋ ਕੇ ਉਸ ਦੀ ਉਡੀਕ ਕਰਨ ਲੱਗਾ। ਜਦੋਂ 2 ਦਿਨ ਪਿੱਛੋਂ ਆਣ ਕੇ ਸ਼ਾਹ ਹੁਸੈਨ ਨੇ ਜਦ ਸਰਮਦ ਨੂੰ ਉੱਥੇ ਹੀ ਖੜ੍ਹਾ ਵੇਖਿਆ ਤਾਂ ਉਸ ਨੂੰ ਘੁੱਟ ਕੇ ਆਪਣੇ ਗਲ ਨਾਲ ਲਾ ਲਿਆ ਅਤੇ ਪ੍ਰਭੂ ਪ੍ਰੇਮ ਦੇ ਰੰਗ ਵਿੱਚ ਰੰਗ ਦਿੱਤਾ, ਜਿਸ ਨਾਲ ਉਸ ਨੇ ਮਸਤੀ ਵਿੱਚ ਆ ਕੇ ਆਪਣੇ ਘਰ ਦਾ ਸਭ ਕੁਝ ਸਾਧੂ ਸੰਤਾਂ ਤਥਾ ਗਰੀਬਾਂ ਨੂੰ ਦੇ ਦਿੱਤਾ ਅਤੇ ਆਪ ਮਸਤ ਦਸ਼ਾ ਵਿੱਚ ਮਗਨ ਹੋ ਕੇ ਦਿੱਲੀ ਵਿੱਚ ਵਿਚਰਨ ਲੱਗਾ। ਇਸ ਨੂੰ ਇਸ ਦਸ਼ਾ ਵਿੱਚ ਵੇਖ ਕੇ ਸ਼ਰਈ ਲੋਕ ਇਸ ਨਾਲ ਨਫ਼ਰਤ ਕਰਨ ਲੱਗੇ ਅਤੇ ਉਹਨਾਂ ਨੇ ਜਾ ਕੇ ਔਰੰਗਜ਼ੇਬ ਨੂੰ ਆਖ ਕੇ ਇਸ ਨੂੰ ਕੈਦ ਕਰਵਾ ਦਿੱਤਾ। ਕੁਝ ਸਮੇਂ ਉਪਰੰਤ ਰੂਮ ਦੇ ਬਾਦਸ਼ਾਹ ਦਾ ਇੱਕ ਦੂਤ ਔਰੰਗਜ਼ੇਬ ਦੇ ਦਰਬਾਰ ਵਿੱਚ ਆਇਆ। ਉਸਨੇ ਹਾਜ਼ਰ ਹੋ ਕੇ ਅਰਜ਼ ਕੀਤੀ, "ਆਪ ਪਾਸ ਮੈਨੂੰ ਰੂਮ ਦੇ ਬਾਦਸ਼ਾਹ ਨੇ ਇਸ ਵਾਸਤੇ ਭੇਜਿਆ ਹੈ ਕਿ ਆਪ ਆਪਣੇ ਸਿਆਣੇ ਉਮਰਾਵਾਂ ਤੇ ਕਾਜ਼ੀਆਂ ਪਾਸੋਂ ਸਬਰ ਅਤੇ ਸ਼ੁਕਰ ਦੇ ਮਾਇਨੇ ਪੁੱਛ ਕੇ ਦੱਸੋ। ਜਦ ਸਾਡੇ ਬਾਦਸ਼ਾਹ ਨੂੰ ਆਪਣੇ ਦੇਸ਼ ਵਿੱਚ ਕਿਸੇ ਪਾਸੋਂ ਇਹ ਮਾਇਨੇ ਨਾ ਮਿਲੇ ਤਾਂ ਤੁਹਾਡੇ ਪਾਸ ਮੈਨੂੰ ਭੇਜਿਆ ਹੈ। ਦੂਸਰੇ ਦਿਨ ਔਰੰਗਜ਼ੇਬ ਨੇ ਆਪਣੇ ਦਰਬਾਰ ਵਿੱਚ ਸਭ ਮੌਲਵੀਆਂ ਤੇ ਉਮਰਾਵਾਂ ਨੂੰ ਸੱਦ ਕੇ ਆਖਿਆ ਕਿ ਸਬਰ ਅਤੇ ਸ਼ੁਕਰ ਦੇ ਮਾਇਨੇ ਦੱਸੋ। ਸਭ ਨੇ ਆਪੋ ਆਪਣੀ ਅਕਲ ਅਨੁਸਾਰ ਦੱਸਿਆ, ਪਰ ਰੂਮ ਬਾਦਸ਼ਾਹ ਦੇ ਦੂਤ ਨੂੰ ਤਸੱਲੀ ਨਾ ਹੋਈ। ਜਦ ਦਰਬਾਰ ਬਰਖਾਸਤ ਹੋ ਗਿਆ ਤਾਂ ਉਸ ਦੂਤ ਨੇ ਔਰੰਗਜ਼ੇਬ ਦੇ ਵਜ਼ੀਰ ਨੂੰ ਪੁੱਛਿਆ ਕਿ ਇੱਥੇ ਇੱਕ ਸਰਮਦ ਫ਼ਕੀਰ ਸੁਣੀਦਾ ਹੈ, ਉਹ ਕਿੱਥੇ ਰਹਿੰਦਾ ਹੈ? ਸਾਡੇ ਬਾਦਸ਼ਾਹ ਨੂੰ ਪਤਾ ਲੱਗਾ ਸੀ ਕਿ ਇਹ ਮਾਇਨੇ ਸਰਮਦ ਫ਼ਕੀਰ ਹੀ ਦੱਸ ਸਕਦਾ ਹੈ। ਵਜ਼ੀਰ ਨੇ ਕਿਹਾ, ਉਸ ਨੂੰ ਬਾਦਸ਼ਾਹ ਨੇ ਕੈਦ ਕੀਤਾ ਹੋਇਆ ਹੈ। ਦੂਤ ਨੇ ਕਿਹਾ, ਮੈਂ ਉਸ ਨਾਲ ਮੁਲਾਕਾਤ ਕਰਨੀ ਚਾਹੁੰਦਾ ਹਾਂ, ਮੈਨੂੰ ਇੱਕ ਆਗਿਆ ਪੱਤਰ ਲੈ ਦਿਓ। ਦੂਤ ਨੇ ਜਦ ਜੇਲ੍ਹ ਵਿੱਚ ਜਾ ਕੇ ਸਰਮਦ ਨੂੰ ਮਿਲ ਕੇ ਸਾਰੀ ਗੱਲ ਦੱਸੀ ਤਾਂ ਉਸ ਨੇ ਕਿਹਾ, ਜੇਕਰ ਸਬਰ ਸ਼ੁਕਰ ਦਾ ਮਾਇਨਾ ਮੇਰੇ ਪਾਸੋਂ ਪੁੱਛਣਾ ਹੈ ਤਾਂ ਕੱਲ੍ਹ ਸਵੇਰੇ ਇੱਕ ਮਸ਼ਕ ਪਾਣੀ ਅਤੇ ਤੇੜ ਬੰਨ੍ਹਣ ਵਾਸਤੇ ਤਹਿਮਤ ਲੈ ਆਉਣੀ। ਦੂਸਰੇ ਦਿਨ ਦੂਤ ਇੱਕ ਤਹਿਮਤ ਅਤੇ ਇੱਕ ਪਾਣੀ ਦੀ ਮਸ਼ਕ ਲੈ ਕੇ ਸਰਮਦ ਪਾਸ ਪਹੁੰਚ ਗਿਆ। ਸਰਮਦ ਨੇ ਪਾਣੀ ਨਾਲ ਇਸ਼ਨਾਨ ਕਰਕੇ ਤਹਿਮਤ ਤੇੜ ਬੰਨ੍ਹ ਕੇ ਦੂਤ ਨੂੰ ਕਿਹਾ, ਅੱਖਾਂ ਮੀਟ। ਜਦ ਦੂਤ ਨੇ ਅੱਖਾਂ ਮੀਟ ਲਈਆਂ ਤਾਂ ਸਰਮਦ ਨੇ ਉਸ ਦੇ ਸਿਰ ਤੇ ਹੱਥ ਰੱਖ ਦਿੱਤਾ। ਸਰਮਦ ਦੇ ਸਿਰ ਤੇ ਹੱਥ ਰੱਖਣ ਨਾਲ ਦੂਤ ਨੇ ਵੇਖਿਆ ਕਿ ਫਰਿਸ਼ਤੇ ਸਰਮਦ ਅੱਗੇ ਖੜ੍ਹੇ ਹੋ ਕੇ ਆਖ ਰਹੇ ਹਨ ਕਿ ਜੇਕਰ ਸਾਨੂੰ ਹੁਕਮ ਕਰੋ ਤਾਂ ਅਸੀਂ ਦਿੱਲੀ ਸਮੇਤ ਬਾਦਸ਼ਾਹ ਨੂੰ ਜਮਨਾ ਦਰਿਆ ਵਿੱਚ ਡੋਬ ਦਈਏ। ਅੱਗਿਓਂ ਸਰਮਦ ਕਹਿ ਰਿਹਾ ਸੀ ਕਿ ਸਬਰ ਔਰ ਸ਼ੁਕਰ ਕਰੋ। ਇਹ ਕੌਤਕ ਵੇਖ ਕੇ ਦੂਤ ਬੜਾ ਹੈਰਾਨ ਹੋ ਕੇ ਸਰਮਦ ਦੇ ਪੈਰਾਂ ਤੇ ਡਿੱਗ ਪਿਆ। ਸਰਮਦ ਨੇ ਹੱਸ ਕੇ ਆਖਿਆ, ਸਬਰ ਅਤੇ ਸ਼ੁਕਰ ਦਾ ਇਹੀ ਮਾਇਨਾ ਹੈ ਕਿ ਆਪਣੀ ਸ਼ਕਤੀ ਦੇ ਹੁੰਦਿਆਂ ਵੀ ਸਬਰ ਕੀਤਾ ਹੋਇਆ ਹੈ ਅਤੇ ਕੈਦ ਵਿੱਚ ਪੈ ਕੇ ਵੀ ਖ਼ੁਦਾ ਦਾ ਸ਼ੁਕਰ ਕਰ ਰਹੇ ਹਾਂ। ਇਹ ਮਾਇਨੇ ਸਮਝ ਕੇ ਦੂਤ ਆਪਣੇ ਦੇਸ਼ ਰੂਮ ਨੂੰ ਚਲਿਆ ਗਿਆ ਤੇ ਉਸ ਨੇ ਸਾਰੀ ਗੱਲ ਆਪਣੇ ਬਾਦਸ਼ਾਹ ਨੂੰ ਜਾ ਕੇ ਦੱਸੀ। ਉਪਰੰਤ ਇੱਧਰ ਚੁਗਲਖੋਰਾਂ ਨੇ ਔਰੰਗਜ਼ੇਬ ਨੂੰ ਦੱਸਿਆ ਕਿ ਸਰਮਦ ਆਪ ਜੀ ਨੂੰ ਵੱਧ ਘੱਟ ਗੱਲਾਂ ਕਹਿੰਦਾ ਰਹਿੰਦਾ ਹੈ। ਇਸ ਤੇ ਗੁੱਸੇ ਹੋ ਕੇ ਉਸ ਨੇ ਹੁਕਮ ਦਿੱਤਾ ਕਿ ਇਸ ਨੂੰ ਮਸਜਿਦ ਦੇ ਸਾਹਮਣੇ ਚੌਂਕ ਵਿੱਚ ਲਿਆ ਕੇ ਕਤਲ ਕਰ ਦਿਓ। ਬਾਦਸ਼ਾਹ ਦੇ ਹੁਕਮ ਅਨੁਸਾਰ ਸਰਮਦ ਨੂੰ ਮਸੀਤ ਚੌਂਕ ਵਿੱਚ ਲਿਆ ਕੇ ਕਤਲ ਕਰ ਦਿੱਤਾ ਗਿਆ। ਇਸ ਨਾਲ ਸ਼ਹਿਰ ਵਿੱਚ ਹਾਹਾਕਾਰ ਮਚ ਗਈ। ਲੋਕ ਔਰੰਗਜ਼ੇਬ ਨੂੰ ਮਨ ਵਿੱਚ ਲਾਹਨਤਾਂ ਪਾਉਂਦੇ ਤੇ ਬੁਰਾ ਭਲਾ ਕਹਿੰਦੇ। ਆਪਣੇ ਕਤਲ ਹੋਣ ਤੋਂ ਪਹਿਲਾਂ ਸਰਮਦ ਨੇ ਇੱਕ ਸ਼ੇਅਰ ਬੋਲਿਆ ਸੀ, ਜਿਸ ਦਾ ਪੰਜਾਬੀ ਤਰਜਮਾ ਸੂਰਜ ਪ੍ਰਕਾਸ਼ ਵਿੱਚ ਇਸ ਤਰ੍ਹਾਂ ਲਿਖਿਆ ਹੋਇਆ ਹੈ: ਸਿਰ ਪਿਆਰੇ ਦੇ ਰਾਹ ਵਿੱਚ ਫਿਦਾ ਹੋ ਗਿਆ, ਬਹੁਤ ਚੰਗਾ ਹੋਇਆ, ਇਹ ਵੱਡਾ ਭਾਰ ਸੀ ਅਦਾ ਹੋ ਗਿਆ। ਬਹੁਤ।